ਕਪੂਰਥਲਾ ਪੁਲਿਸ ਨੇ ਪਿਛਲੇ ਕੁਝ ਸਮੇਂ ਦੌਰਾਨ ਗਵਾਚੇ ਹੋਏ ਇੱਕ ਸੌ ਦਸ ਦੇ ਕਰੀਬ ਮੋਬਾਈਲ ਫੋਨਾਂ ਨੂੰ ਲੱਭ ਕੇ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਲਾਈਨ ਕਪੂਰਥਲਾ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਐਸਐਸਪੀ ਗੌਰਵ ਤੂਰਾ ਨੇ ਦੱਸਿਆ ਕਿ ਥਾਣਾ ਸਾਈਬਰ ਕ੍ਰਾਈਮ ਦੇ ਟੀਮ ਸਖਤ ਮਿਹਨਤ ਸਦਕਾ ਪੁਲਿਸ ਨੂੰ ਇਹ ਸਫਲਤਾ ਹਾਸਲ ਹੋਈ ਹੈ। ਆਪਣੇ ਗਵਾਚੇ ਹੋਏ ਮੋਬਾਈਲ ਫੋਨ ਲੱਭਣ ਤੋਂ ਬਾਅਦ ਮੋਬਾਈਲ ਪ੍ਰਾਪਤ ਕਰਨ ਵਾਲੇ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ, ਤੇ ਉੱਥੇ ਉਹ ਆਪਣੇ ਗਵਾਚਿਆ ਹੋਇਆ ਮੋਬਾਈਲ ਫੋਨ ਮੁੜ ਪ੍ਰਾਪਤ ਕਰਕੇ ਖੁਸ਼ੀ ਦੇ ਵਿੱਚ ਫੁੱਲੇ ਨਹੀਂ ਸਮਾ ਰਹੇ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਹਦੇ ਤਹਿਤ ਜਿਹੜੇ ਲੋਕਲ ਸਿਟੀਜ਼ਨਸ ਹੈ, ਜਿਨ੍ਹਾਂ ਦੇ ਮੋਬਾਈਲ ਫੋਨ ਲੋਸਟ ਸੀਗੇ ਜਾਂ ਮਿਸਪਲੇਸ ਸੀਗੇ, ਉਹਨਾਂ ਨੂੰ ਟਰੇਸ ਕਰਕੇ ਅਸੀਂ ਅੱਜ ਤਕਰੀਬਨ ਇੱਕ ਸੌ ਦਸ ਮੋਬਾਈਲ ਫੋਨ ਉਹਨਾਂ ਦੇ ਲੌਫੁਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ ਸੀ ਈ I R ਹੈਗਾ ਹੈ, ਉਹਦੀ ਵਰਤੋਂ ਕਰਕੇ ਆਪਾਂ ਜਿਹੜੇ ਇੱਕ ਸੌ ਦਸ ਮੋਬਾਈਲ ਫੋਨ ਰਿਕਵਰ ਕੀਤੇ ਹਨ ਅਤੇ ਉਹਨਾਂ ਨੂੰ ਲੌਫੁਲ ਓਨਰਸ ਨੂੰ ਅਸੀਂ ਜਿਹੜਾ ਹੈਂਡਓਵਰ ਵੀ ਅੱਜ ਕਰ ਰਹੇ ਹਾਂ। ਮੈਂ ਸਾਰੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਜਾਂ ਸਨੈਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ, ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ। ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਤੁਹਾਡਾ ਜਿਹੜਾ ਫੋਨ ਹੈ ਉਹ ਛੇਤੀ ਤੋਂ ਛੇਤੀ ਟਰੇਸ ਵੀ ਕੀਤਾ ਜਾਊਗਾ। ਦੂਜਾ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ, ਤਾਂ ਇਹਦੇ ਪ੍ਰਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਸਿਟੀਜ਼ਨਸ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ। ਆਪਣੇ ਜਿਹੜੇ ਪਾਸਵਰਡਸ ਹੋ ਗਏ, ਓ ਟੀ ਪੀਜ਼ ਹੋ ਗਏ, ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ। ਆਪਣੀ ਵਧੀਆ ਜਿਹੜੀ ਪ੍ਰੈਕਟਿਸਿਸ ਹੈ ਉਹਨੂੰ ਫੋਲੋ ਕਰੀਏ ਅਤੇ ਜੇ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰੋਡ ਕਾਲ ਆਉਂਦੀ ਹੈ ਜਾਂ ਕੋਈ ਫਰੋਡ ਮੈਸੇਜ ਆਉਂਦਾ ਹੈ, ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ। ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ਟ੍ਰਾਂਜੈਕਸ਼ਨ ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ ਉੱਨੀ ਸੌ ਤੀਹ ਹੈਗਾ ਹੈ। ਇਮੀਡੀਏਟਲੀ ਤੁਸੀਂ ਉਹਦੇ 'ਤੇ ਉੱਨੀ ਸੌ ਤੀਹ ਨੰਬਰ ਡਾਇਲ ਕਰਕੇ ਉਹਨੂੰ ਰਿਪੋਰਟ ਕਰੋ। ਇਹ ਜਿਹੜੀ ਤੁਹਾਡੀ ਬੈਂਕ ਟ੍ਰਾਂਜੈਕਸ਼ਨ ਹੈ ਉਹ ਫਰੀਜ਼ ਵੀ ਕਰਾਈ ਜਾ ਸਕਦੀ ਹੈ।
ਸਰ, ਜਿਹੜੇ ਮੋਬਾਈਲ ਰਿਕਵਰ ਹੋਏ ਆ, ਇਹ ਪੰਜਾਬ ਭਰ 'ਚੋਂ ਆ ਜਾਂ ਜ਼ਿਲ੍ਹੇ ਭਰ ਦੇ ਹੀ ਆ ਸਾਰੇ ਮੋਬਾਈਲ ਜਿਹੜੇ ਰਿਕਵਰ?
ਇਹ ਮੈਜੋਰਿਟੀ ਜਿਹੜੇ ਹੈਗੇ ਆ ਆਪਣੇ ਪੰਜਾਬ ਸਟੇਟ ਦੇ ਹੀ ਹੈਗੇ ਆ।
ਕਿ
ਸਰ ਜੇ
ਇਹ ਤੇ ਅਦਰ ਸਟੇਟਸ ਦੇ ਵੀ ਹੈਗੇ ਆ।
ਸਰ, ਇੱਕ ਸੌ ਦਸ ਜਿਹੜੇ ਮੋਬਾਈਲ ਆ, ਇੱਕ ਸੌ ਦਸ ਦੇ ਇੱਕ ਸੌ ਦਸ ਜਿਹੜੇ ਆ, ਇਹ ਅ, ਇਹਦੇ ਵਿੱਚ ਕੋਈ ਲੁੱਟ ਖੋਹ ਵਾਲੇ ਨਹੀਂ ਹੈ? ਸਿਰਫ ਇਹ ਮੰਨ ਲਓ ਕਿਸੇ ਦਾ ਮੋਬਾਈਲ ਡਿੱਗ ਪਿਆ ਜਾਂ ਕਿਤੇ ਕਿਸੇ ਦਾ ਰਹਿ ਗਿਆ, ਮਿਸ ਹੋ ਗਿਆ, ਇਹ ਉਹ ਮੋਬਾਈਲ ਹੈ?
ਪ੍ਰਾਇਮਰੀਲੀ ਇਹ ਉਹ ਮੋਬਾਈਲ ਫੋਨ ਹੈ ਜਿਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈ ਮਿਸਿੰਗ ਜਾਂ ਲੋਸਟ ਦੀ ਦਿੱਤੀ ਗਈ ਹੈ। ਪ੍ਰਾਇਮਰੀਲੀ ਉਹ ਮੋਬਾਈਲ ਫੋਨ ਅਸੀਂ ਇੱਕ ਸੌ ਦਸ ਟਰੇਸ ਕੀਤੇ ਆ।
ਪਰ ਸਰ, ਹੁੰਦਾ ਤਾਂ ਇਸ ਤਰ੍ਹਾਂ ਕਿ ਅ, ਮੋਬਾਈਲ ਜਿਹੜੇ ਆ ਜ਼ਿਆਦਾਤਰ ਅ, ਲੁੱਟੇ ਜਾਂਦੇ ਆ। ਉਸ ਤੋਂ ਬਾਅਦ ਅ, ਜਿਸ ਤਰ੍ਹਾਂ ਪਹਿਲੇ ਅ, ਗੱਲਬਾਤ ਕੀਤੀ ਗਈ ਸਾਡੇ ਨਾਲ ਕਿ ਰਿਪੋਰਟ ਲਿਖਾਉਣ ਜਾਂਦੇ ਆ, ਰਿਪੋਰਟ ਦੇ ਵਿੱਚ ਮਿਸਿੰਗ ਦਾ ਜਿਹੜਾ ਵਾ ਉਹ ਅ, ਜ਼ਿਕਰ ਕੀਤਾ ਜਾਂਦਾ, ਲੁੱਟਾਂ ਖੋਹਾਂ ਦਾ ਨਹੀਂ ਕੀਤਾ ਜਾਂਦਾ।
ਮੈਂ ਮੀਡੀਆ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਿਟੀਜ਼ਨਸ ਸਾਡੇ ਕੋਲ ਆਉਣ, ਜੇ ਉਹਨਾਂ ਦੇ ਕੋਲੋਂ ਮੋਬਾਈਲ ਫੋਨ ਸਨੈਚ ਹੁੰਦਾ ਹੈ, ਇਮੀਡੀਏਟਲੀ ਕਾਰਵਾਈ ਕਰਦੇ ਹੋਏ ਸੰਬੰਧਿਤ ਜਿਹੜਾ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ ਤੇ ਤਫਤੀਸ਼ ਕੀਤੀ ਜਾਊਗੀ। ਜੇ ਲੋਕ ਆਪੇ ਆ ਕੇ ਕਹਿੰਦੇ ਹਨ ਕਿ ਉਹ ਮੋਬਾਈਲ ਫੋਨ ਲੋਸਟ ਹੋ ਗਿਆ ਜਾਂ ਮਿਸਿੰਗ ਹੈ ਤਾਂ ਮੈਨੂੰ ਟਰੇਸ ਕਰਕੇ ਦਿਓ, ਤੇ ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਅੱਜ ਸਰ ਜਿਹੜੇ ਮੋਬਾਈਲ ਲੈਣ ਆਏ ਆ, ਇਹ ਪੰਜਾਬ ਦੇ ਅਤੇ ਪੰਜਾਬ ਤੋਂ ਬਾਹਰਲੀ ਸਟੇਟ ਦੇ ਕਿਹੜੀ ਕਿਹੜੀ ਜਗ੍ਹਾ ਤੋਂ ਲੈਣ ਲਈ ਆਏ ਆ?
ਜ਼ਿਆਦਾਤਰ ਲੋਕਲ ਲੋਕਲ।
ਲੋਕਲ ਮੈਜੋਰਿਟੀ ਜਿਹੜੇ ਹੈਗੇ ਆ ਉਹ ਲੋਕਲ ਕਪੂਰਥਲਾ ਜ਼ਿਲ੍ਹੇ ਤੋਂ ਹੀ ਹੈਗੇ ਨੇ।
ਅੱਛਾ, ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਪੰਜਾਬ ਪੰਜਾਬ ਤੋਂ ਬਾਹਰਲੇ ਵੀ ਆ।